ਬਾਈ ਜੀ, ਇਹ ਕੀ ਕਰ ਰਹੇ ਤੁਸੀਂ ਇੰਨੀ ਰਾਤ ਨੂੰ?
ਬਸ ਬਾਈ, ਸੜਕ ਦਾ ਬੁਰਾ ਹਾਲ ਸੀ ਯਾਰ।
ਅੱਛਾ।
ਕਰਨਾ ਕੀ ਆ।
ਫਿਰ ਤੁਸੀਂ ਬਾਈ ਹੁਣ ਮਿੱਟੀ ਪਾਣ ਲੱਗ ਰਹੇ ਹੋ?
ਹਾਂ ਵੀਰੇ।
ਬਾਈ ਕਣਕ, ਅੱਛਾ, ਮਿੱਟੀ ਚੱਲਣਾ, ਮਿੱਟੀ ਨਾਲ ਇਹਨਾਂ ਚੱਲ ਜੂਗਾ ਕੰਮ।
ਬਾਟੇ ਭਰ ਭਰ ਕੇ ਸਿੱਟ ਰਹੇ ਆ ਵੀਰੇ।
ਨਹੀਂ ਬਾਈ, ਬਹੁਤ ਵਧੀਆ ਕੰਮ ਆ, ਕੋਈ ਨਾ। ਨਹੀਂ, ਕੋਈ ਗੱਲ ਨਹੀਂ ਬਾਈ, ਵਧੀਆ।
ਬਹੁਤ ਜ਼ਿਆਦਾ।
ਬਾਈ ਤੁਸੀਂ ਦਿਨ 'ਚ ਕੀ ਗੱਲ ਹੈ ਦਿਨ?
ਬਾਈ ਦਿਨ ਮਾ ਯਾਰ ਹੋਰ ਥੋੜੇ ਕੰਮ ਹੋਵਾਂ, ਕਿਹੜਾ ਵਿਹਲੇ ਆ ਯਾਰ। ਇਹ
ਹਾਂ ਨਾ।
ਡਿਊਟੀ ਤੋਂ ਡਿਊਟੀ ਤੋਂ ਆਏ ਸੀ ਵੀਰੇ।
ਚੱਲ ਦੱਸ। ਹੋਰ ਯਾਰ।
ਠੀਕ ਹੈ, ਠੀਕ ਹੈ ਬਾਈ। ਨਹੀਂ, ਬਹੁਤ ਵੀ ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਵਧੀਆ।
ਇਹ ਸਾਡਾ ਬੰਦਾ ਡਿੱਗ ਗਿਆ ਸੀ ਮੋਟਰਸਾਈਕਲ ਤੋਂ।
ਕਿਹੜੀ ਸੜਕ ਆ ਬਾਈ, ਮਾੜਾ ਜਿਹਾ ਲੋਕੇਸ਼ਨ ਦੱਸਿਓ।
ਇਹ ਜਦ ਆਪਾਂ ਬਾਈ ਨਿਆਂਪਰ ਦੇ ਕੋਲੇ ਮਾਜਰੇ ਨੂੰ ਹੋਗਾ ਗੁੱਥਮੜਾ ਜਹਾਂ ਆਪਾਂ ਦੇਵੀਗੜ੍ਹ ਜਹਾਂ ਨਾ, ਇਹ ਕੋਲੇ ਮਾਜਰੇ, ਕੋਲਾ ਮਾਜਰਾ ਪਾਰ ਕਰ ਲੈ, ਕੋਲਾ ਮਾਜਰਾ ਪਾਰ ਕਰਕੇ ਨਾ ਫਿਰ
ਹਾਂ ਹਾਂ, ਠੀਕ ਆ। ਹਾਂ। ਹਾਂ।
ਐਂਟਰ ਕਰਦੇ ਆ ਗੁੱਥਮੜੇ,
ਅੱਗੇ ਗੁੱਥਮੜਾ
ਅੱਛਾ।
ਗੁੱਥਮੜਾ ਐਂਟਰ ਕਰਾਂ।
ਗੁੱਥਮੜਾ ਵਾ ਯਾਰ ਇੱਕ।
ਬਹੁਤ ਬਹੁਤ ਬੁਰਾ ਹਾਲ ਆ ਬਾਈ ਯਾਰ।
ਲਾਓ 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 ਬਾਈ।
ਲਾ ਕੇ ਆਰਾਮ ਨਾਲ ਵੀਰੇ, ਆਰਾਮ ਨਾਲ।
ਬਾਈ ਪਰੇ ਰੱਖੀ ਰਾਜੇ।
ਆ ਉਹ ਬਚ ਗਏ ਸੀ ਬਾਈ, ਜਿੱਥੇ ਮਿੱਟੀ ਡਿੱਗ ਰਿਹਾ ਉਹ ਬਚ ਗਏ ਸੀ ਮੁੰਡੇ, ਡਿੱਗਣ ਲੱਗੇ ਸੀ।
ਬਾਈ ਤੁਸੀਂ ਦੇਖ ਸਕਦੇ ਹੋ, ਲਾਈਵ ਹੋ ਗਿਆ ਸੀ ਕੰਮ।
ਬਹੁਤ ਬਹੁਤ ਮਾੜਾ ਹਾਲ ਹੈ ਬਾਈ ਇੱਥੇ। ਬਾਈ ਰੋਕ ਲਾ ਦੇ ਹੈ ਕੋਈ ਆਵਾਜਾਈ ਨੂੰ। ਬਾਈ ਜੀ ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ। ਇੱਥੇ ਸਿੱਟਣੀ ਹੈ ਮਿੱਟੀ।
ਬਾਈ ਦੇਖੋ ਬਾਈ।
ਆ ਬਾਈ ਜੀ ਦੇਖੋ, ਬਹੁਤ ਬੁਰਾ ਹਾਲ ਹੈ ਬਾਈ ਸੜਕ ਦਾ।
ਮੈਂ ਅੱਗੇ ਕਰ ਰੈਡੀ ਵੀ ਇਹ ਰੈਡੀ ਕਰ ਅੱਗੇ ਨੂੰ। ਕੱਢ ਲੈ ਇੱਕ ਵਾਰੀ ਕਿਸੇ।
ਰਾਤ ਦਾ ਟਾਈਮ ਆ ਵੀਰੇ, ਦਸ ਵੱਜ ਰਹੇ ਆ।
ਬਾਈ ਜੀ ਦੇਖ ਕੇ ਮਾੜਾ
ਬਾਈ ਜੀ ਦੇਖ ਕੇ ਦੇਖ ਕੇ ਬਾਈ, ਧਿਆਨ ਨਾਲ ਲੰਘਿਆ ਕਰੋ ਹੈ।
ਉਧਰ ਨੂੰ ਕਢਾ ਦੇ।
ਬੁਰਾ ਹਾਲ ਦਾ ਹੋਰ ਹੋਰ
ਹਾਂ ਜੀ ਹਾਂ, ਬਸ ਖਤਮ ਹੈ ਜੀ ਇਹ ਤਾਂ।
ਯਾਰ ਤਾਂ ਗੁੱਥਮੜਾ ਵਾਲੇ ਤਾਂ ਖਤਮ ਹੋ ਗਈ ਯਾਰ, ਬੁਰਾ ਹਾਲ ਆ ਭੈਣ ਦੇ। ਹਾਂ ਨਹੀਂ ਪਤਾ ਕੀ ਕਰਾਂ, ਇਹ ਜਿਹੜਾ ਪਾਣੀ ਸੜਕ 'ਤੇ ਖੜਾ ਉਹ ਕੱਢ ਸਕਾਂ ਆਪਾਂ। ਹੂੰ
ਸਾਰੇ ਤੋੜ ਦੇ ਕਿੱਥੇ ਗੁੱਡੇ ਲੋਕਾਂ ਦੇ।
ਦੇਖੀ।
ਕੋਈ ਨਹੀਂ ਚੱਲ। ਹਾਂ ਹਾਂ ਬਣ ਰਹੀ ਆ।
ਕੀ ਕਰਿਆ ਕਰਾ ਬਈ, ਮੈਂ ਸੜਕਾਂ ਬਣਵਾਵਾਂ ਪਰ ਕਹਿਣਾ
ਨਾ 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 ਇਹ ਨਹੀਂ ਕਹਿੰਦੇ ਹੜਾ ਆਪਾਂ ਇਹ ਗੱਲ ਕਰਤਾ ਤਾਂ ਮੈਨੂੰ ਕਹੀ, ਤਾਂ ਮੈਨੂੰ ਕਹੀ ਬਈ ਯਾਰ ਵੈਸੇ ਤਾਂ ਹੱਕ ਦਾ ਸਰਕਾਰਾਂ ਦਾ ਯਾਰ। ਬਾਈ ਸਰਕਾਰਾਂ ਤੇ ਕਿਹੜੀ ਆਸ ਕਰਦਾ ਯਾਰ ਤੂੰ? ਉਹ ਯਾਰ ਲੈ ਜਾ ਪਿੱਛਾ।
ਪਤਾ ਕਿ ਆਪਾਂ ਸਰਕਾਰਾਂ ਨੂੰ ਕਹੀ ਹਾਂ ਵੀ ਸਰਕਾਰ ਨਹੀਂ ਕਰਦੀ ਯਾਰ, ਆਪਾਂ ਵੀ ਤਾਂ ਕਰ ਸਕਾਂ ਰਾਸਤਾ ਸਰਕਾਰਾਂ ਥੋੜੀ ਆ।
ਨਹੀਂ ਸਰਕਾਰਾਂ ਦਾ ਜ਼ੋਰ ਨਹੀਂ ਮੈਂ ਦੇ ਰਿਹਾ, ਸਰਕਾਰਾਂ ਤਾਂ ਮੈਨੂੰ ਪਤਾ ਵੀ ਚੱਲ ਸਰਕਾਰਾਂ ਕਿ ਕਿੱਧਰ ਕਿੱਧਰ ਧਿਆਨ ਦੇਣਗੀਆਂ ਇਕੱਲੀ ਸਰਕਾਰਾਂ, ਪਰ ਜਿਹੜਾ ਇਹ ਥੋੜੇ ਮੋਟੇ ਆ ਦੇਖੀ ਬੁਰਾ ਹਾਲ ਹੋ ਰਿਹਾ ਮਾਰੇ ਸੜਕ।
ਹਾਂ ਤੇ ਬਾਈ ਪਤਾ ਕੀ ਗੱਲ ਆ, ਇਹ ਆਪਾਂ ਕਹਿੰਦੇ ਸਰਕਾਰਾਂ ਦਾ ਕੰਮ, ਸਰਕਾਰਾਂ ਥੋੜੀ ਲੰਘਣਾ ਲੰਘ ਦੋ।
ਹਾਂ ਚੱਲ
ਨਵਾਂ ਆਪਣਾ ਹਲਕਾ ਇੰਚਾਰਜ ਹੀ ਲੱਗਿਆ ਸਨੌਰ ਦਾ।
ਰਣਜੋਤ ਹੰਡਾਣਾ ਲੱਗਿਆ ਹਨੇ ਬਾਈ?
ਹਾਂ, ਰਣਜੋਤ ਹੰਡਾਣਾ ਕਹ ਰਹੇ ਆ। ਉਹਨੇ ਪਹਿਲਾ ਵਾਦਾ ਹੀ ਬਾਈ ਨੇ ਸੁਣਿਆ ਕਰਿਆ, ਕਹੇ ਵੀ ਸੜਕਾਂ ਗਾ।
ਹਾਂ, ਚਲੋ ਵਧੀਆ ਵੇ। ਅੱਛਾ ਅੱਛਾ,
ਆਪਾਂ ਬਾਈ ਉਹੀ ਅਪੀਲ ਕਰਾਂ ਉਹਨੂੰ ਵੀਡੀਓ ਰਾਹੀਂ ਵੀ
ਹਾਂ,
ਯਾਰ ਆਪਾਂ ਅਪੀਲ ਤੋਂ ਕਰੇਂਗੇ, ਇਹ ਕੱਲਾ ਬੰਦਾ ਹੈ, ਉਹਦੇ ਉਸ ਪਾ ਦੋ ਆ, ਇਹ ਕੱਲਾ ਬੰਦਾ ਨਹੀਂ ਕੀ ਕੀ ਕਰੇਗਾ?
ਖੜਾ। ਹਾਂ ਵੀ ਚੱਲ ਆਪਾਂ ਸੁਣਿਆ ਵੀ ਬਹੁਤ ਵਧੀਆ, ਬਹੁਤ ਵਧੀਆ ਬੰਦਾ ਮੈਂ ਸੁਣਿਆ। ਚੱਲ ਆਪਾਂ ਅਪੀਲ ਕਰਾਂਗੇ ਕਿ ਬਾਈ ਇਹ ਲਿੰਕ ਸੜਕ ਆ ਜਿਹੜੀ ਆਪਣਾ ਦੇਵੀਗੜ੍ਹ ਰੋਡ ਨੂੰ ਜੋੜ ਰਹੀ ਆਪਣਾ ਅਹ ਆਪਣਾ ਪਿੰਡ ਕੋਲੇ ਮਾਜਰੇ ਦੇ ਗੁੱਟਮਣੇ ਨੂੰ ਨਿਜ਼ਾਮਪੁਰ ਕਈ ਪਿੰਡਾਂ ਵਿੱਚ ਆ।
ਬੈਰੂ ਖੇੜੀ, ਨਿਜ਼ਾਮਪੁਰ, ਸਾਰੇ ਸਾਰਿਆਂ ਨੂੰ ਲੱਗ ਰਹੀ ਹੈ ਬਾਈ ਸੜਕ ਉਹ।
ਜੇ ਆਪਣੀ ਸੜਕ ਬਣ ਗਈ ਆਪਾਂ ਗੇਲੇ ਹੜਾਣੇ ਵਾਲੇ ਗੇਲ ਦੋ ਹੜਾਣੇ ਗੇਲੇ ਆਪਾਂ, ਜੇ ਸੜਕ ਬਣ ਜਾ ਆਪਣੀ ਬੱਲੇ ਬੱਲੇ ਕਰਾ ਦੇਣੀ ਆ ਦੋ ਹਜ਼ਾਰ ਸਤਾਈ ਫਿਰ ਆਪਾਂ
ਹੋਰ ਵਧੀਆ ਗੱਲ ਆ ਬਾਈ, ਬਣ ਜਾ ਜੇ।
ਇੱਕ ਵਾਰੀ
ਨੇ। ਆਹ ਕੋਈ ਆਪਾਂ ਲਿਖਤੀ ਰੂਪ ਮੰਗ ਕੇ ਆਏ, ਪਰ ਬੰਦਾ ਵਧੀਆ, ਮੈਨੂੰ ਪਤਾ ਨਾ ਨਹੀਂ ਕਰਨਾ, ਵੀਡੀਓ ਦੇਖ ਕੇ ਹੀ ਨਾ ਅਸਰ ਹੋ ਜਾਣਾ।
ਹਾਂ ਹਾਂ,
ਜਿਹੜਾ ਮੈਂ ਵੀਡੀਓ ਦੇਖ ਲਈ ਆਪਣੀ
ਬਸ
ਤੇ ਵੀਡੀਓ ਤਾਂ ਕਾਹਨੂੰ ਬਣਾਉਣੀ ਆਪਾਂ ਨੇ?
ਸੜਕ ਬਣ ਗਈ। ਉਹ ਚੱਲ ਵੀਡੀਓ ਆਪਾਂ ਤਾਂ ਤੈਨੂੰ ਪਤਾ ਬਣਾਉਣੇ ਆ, ਚੱਲ ਯਾਦਗਾਰੀ ਜਿਹਨੂੰ।
ਉਹ ਨਹੀਂ ਨਹੀਂ, ਵੀਡੀਓ ਨਹੀਂ ਬਣਾਇਆ ਕਰਦੇ ਆਪਾਂ ਨੂੰ ਵੀਡੀਓ
ਬਈ ਟਾਈਮ ਵੀ ਬਹੁਤ ਹੋ ਗਿਆ ਯਾਰ।
ਤਾਂ ਟਾਈਮ ਨੂੰ ਆਪਾਂ ਨੇ ਕਿਹੜਾ ਆਪਾਂ ਨੂੰ ਕੀ ਚੱਕਰ ਹੈ। ਲੈ ਲਾ ਧੱਕਾ ਲਾ,
ਇੱਧਰ ਕਰ, ਉੱਧਰ ਕਰ ਲੈ ਉੱਪਰ।
ਇੱਧਰ ਆਇਓ ਘਰ ਆ ਪਾਗਲ।
ਚੱਲ ਬਈ ਚੱਲ। ਉਹ ਤਾਂ ਬਾਈ ਪੁੰਨ ਦਾ ਕੰਮ ਆਪਾਂ ਕਰ ਰਹੇ ਆ ਜਿਹੜਾ ਹਨੀ। ਦੇਖੀ ਬਾਈ ਧਿਆਨ ਨਾਲ, ਗੱਡੀਆਂ ਵੀ ਆ ਰਹੀਆਂ ਨੇ ਇਧਰੋਂ, ਮੋਟਰਸਾਈਕਲ, ਗੱਡੀ।
ਦਬਰੀ ਆ, ਦਬਰਿਆ ਨਹੀਂ ਮੋਟਰਸਾਈਕਲ।
ਇੱਥੇ ਬਾਬਾ ਬਹੁਤ ਸੋਹਣੀ ਲੱਗਦਾ।
ਜੋਰਾ ਪਾ ਬਾਈ ਓਏ, ਆ ਖੱਡਾ ਦੇਖ ਇੱਧਰ।
ਬਾਈ ਜਿਹੜੇ ਨਾ ਥਮੇ ਟੋਏ ਭਰ ਰਹੇ ਆ,
ਅਮਰਨਾਥ, ਉਹ ਟੋਏ ਪਾ ਯਾਰ ਪਹਿਲਾਂ।
ਹਾਂ ਹਾਂ ਹਾਂ
ਪੂਰਾ ਘੱਟੋ ਘੱਟ ਮਹੀਨਾ ਹੋ ਗਿਆ ਹੋਣਾ ਮੀਂਹ ਪੈ ਰਹੇ ਆ, ਬੁਰਾ ਹਾਲ ਹੋ ਰਿਹਾ ਉਹਦਾ, ਪੂਰਾ ਬੁਰਾ ਹਾਲ ਹੋਇਆ ਪਿਆ।
ਹਾਂ ਹਾਂ ਹੜ ਆ ਗਏ ਪੂਰੇ ਹਾਂ
ਚੱਲ ਅੱਗਾ ਕਰ, ਅੱਗੇ ਕਰ ਬਾਈ, ਟੋਆ ਬਹੁਤ ਆ।
ਘੱਟੋ ਘੱਟ ਉਹਦਾ ਪੰਜ ਛੇ ਵਾਰ ਜਵਾਕ ਗਿਰ ਗਏ, ਪੰਜ ਛੇ ਵਾਰ ਜਿਹੜੇ ਜਵਾਕ
ਬਸ ਬੈਕ
ਅੱਧੀ ਘੱਟ ਵੀ ਹੋ ਗਿਆ ਬਾਈ
ਹੋਵਾਂ।
ਕਰ ਲੈ ਬਾਈ, ਬੈਕ ਕਰ,
ਹਾਂ, ਈਬ ਜਿਹੜਾ
ਸੜਕ ਆਪਣੇ।
ਬੈਕ ਕਰ ਉਰੇ, ਉਰਾ ਕਰ
ਉਹ ਕੰਮ ਆ, ਈਬ ਆਪਾਂ ਜੇ ਕਹਿ ਦੇਂਗੇ ਵੀ ਆਹ ਹੋਰ ਕੋਈ ਕਰ ਦੇਗਾ ਨਾ, ਸਾਰੀ ਦੁਨੀਆ ਨਹੀਂ ਕਰ ਸਕਦੀ।
ਹਾਂ ਹਾਂ
ਜਿਹੜੇ ਪੰਜਾਬ ਕੇ ਹੀਰੇ ਆ, ਜਿਹੜੇ ਪੰਜਾਬ ਗੱਲ ਪਿਆਰ ਆ, ਉਹ ਕਰੇਂਗੇ ਉਹ ਕੰਮ, ਉਹਨਾਂ ਦੇ ਬਿਨਾਂ ਕੰਮ ਨਹੀਂ ਹੁੰਦਾ।
ਬਈ ਸਰਕਾਰ ਸਰਕੂਰ ਨਹੀਂ ਦੇਖ ਰਹੀ ਰਹਿ ਕੀ ਚੱਕਰ ਆ?
ਸਰਕਾਰਾਂ ਸਰਕੂਰਾਂ ਪਹਿਲਾਂ ਵੀ ਨਹੀਂ, ਆਪ- ਆਪਾਂ ਸਰਕਾਰਾਂ ਦੇ ਸਿਰ 'ਤੇ ਚੱਲਦੇ ਨੇ, ਸਰਕਾਰਾਂ ਆਪਣੇ ਸਿਰ 'ਤੇ ਚਲਾਂ।
ਹਾਂ ਵੀ ਬਈ ਰਾਹ ਵੀ ਮੈਂ ਆਪਣਾ ਹੀ ਆ
ਹੋਰ
ਦੇਖੀ।
ਆਪਾਂ ਸਮਾਰਨਾ
ਸਾਰਾ ਕੁਝ ਆਪਣਾ ਹੀ ਹੈ ਯਾਰ।
ਬਾਈ, ਆ ਤਾਂ ਪੁੰਨ ਦਾ ਕੰਮ ਆ, ਅਗਲਾ
ਵੀ ਵਧੀਆ ਕੰਮ ਹੋ ਰਿਹਾ ਫਿਰ ਜੋ।
ਹਾਂ, ਐਨ ਵਧੀਆ ਬਾਈ, ਤਸੱਲੀ ਆ, ਬੈਸਟ ਆਫ ਲੱਕ ਆ ਬਾਈ, ਐਨ ਘੈਂਟ ਜਮੀ ਗੁੱਡ।
ਕੋਈ ਸੀਸਾਂ ਹੀ ਦੇਗਾ।
ਬਈ ਹੋਰ ਕੁਛ ਵੀ ਪਿੰਡ ਪੁੰਡ ਦੇ ਕਿਵੇਂ ਅਗਲੇ ਪਿੰਡ ਵਾਲੇ ਆਪਣੇ ਠੀਕ ਨੇ ਸਭ?
ਹਾਂ ਠੀਕ ਆ ਯਾਰ ਬਾਈ, ਆਪਣੇ ਤਾਂ ਇੱਥੇ ਸਾਰੇ ਘੈਂਟ ਨੇ ਬੰਦੇ।
ਠੀਕ ਆ ਪੂਰਾ।
ਚਲ ਬਈਏ ਦਾ ਜਾਣਦੇ ਹੋ ਤੁਸੀਂ ਬਈਏ ਨੂੰ? ਹੈਂ?
ਹਾਂ ਹਾਂ, ਜਾਣਦੇ ਆ, ਹੱਦ ਹੋ ਗਈ, ਪੁਰਾਣੀ ਸਾਂਝ ਆ।
ਚਲੋ ਠੀਕ ਹੈ ਬਾਈ, ਤੁਸੀਂ ਵੀ ਇਹਨਾਂ ਦੀ ਸਹਿਯੋਗ ਕਰਿਆ ਕਰੋ ਜੋ ਵੀ ਠੀਕ ਆ।
ਜੋਰਾ ਪਾ ਬਾਈ, ਉਰਾ ਕਰ ਇੱਧਰ, ਉਰਾ ਕਰ, ਉਰਾ ਘੱਟ ਆ।
ਹਾਂ ਹਾਂ, ਨਾਲ ਆ ਬਾਈ ਦੇ ਯਾਰ, ਹੱਦ ਹੋ ਗਈ ਕੋਈ ਵੀ।
ਮੇਰਾ ਵੀ
ਉਧਰ ਨੂੰ ਕੱਢ ਲੈ, ਉਧਰ ਨੂੰ ਕੱਢ ਲੈ ਬਾਈ। ਬਾਈ ਇੱਧਰ ਲਾ ਰੈਡੀ, ਉਰਾ ਲਾ ਲੈ, ਇੱਧਰ ਕਰ ਲੈ।
ਇਬ ਕਿੰਨਾ ਇਬ ਕਿੰਨਾ ਬੁਰਾ ਹਾਲ ਹੈ ਦੇਖ, ਇਬ ਤੇ ਜਿਸ ਟਾਈਮ ਇਸ ਮਿੱਟੀ ਪੈ ਗਈ, ਐਨ
ਜਾਣ ਦੇ, ਕੋਈ ਨਹੀਂ, ਜਾਣ ਦੇ ਆਵਾਜਾਈ ਨੂੰ। ਪੂਰਾ ਕਰ।
ਪਤਾ ਕਿਆ ਰਾਤ
ਦਬ ਗਿਆ।
ਨਹੀਂ ਯਾਰ
ਰਾਤ ਨੂੰ ਦਿੱਕਤ
ਹਾਂ,
ਬਾਈ, ਉਰਾ ਤੇ ਉਰਾ ਵੀ ਟੋਆ।
ਸੀ।
ਉਹੀ ਹੈ ਗੱਲ, ਵੀ ਚੱਲਣ ਜੋਗਾ ਹੋ ਜਾਏਗਾ ਯਾਰ।
ਹਾਂ,
ਮੋਟਰਸਾਈਕਲ ਦੇਖ, ਕਈ ਵਾਰ ਵਿਚਾਰੀਆਂ ਚੱਲ ਕੁੜੀਆਂ ਲਾ ਲੇ, ਭੈ ਭੈਣਾਂ ਲਾ ਲੇ, ਵਿਚਾਰੀਆਂ ਸਕੂਟਰ ਹੀ ਲੈ ਜਾਈਆਂ, ਇੰਨੀ ਚਲਾਣੀ ਆਉਂਦੀ ਨਹੀਂ, ਕਈ ਵਾਰ ਤਿੜਕ ਜੇ ਯਾਰ।
ਫੈਮਿਲੀ ਹੋ ਗਈ। ਹਾਂ ਹਾਂ,
ਇਹ ਕੰਮ ਸਭ ਤੋਂ ਬੈਸਟ ਆ
ਰੇੜੀ ਚੱਕ ਦੇ ਬਾਈ ਉੱਪਰ।
ਨਾ ਠੀਕ ਆ ਬਾਈ।
ਆਪਣੀ ਨਜ਼ਰਾਂ ਮੈਂ ਤਾਂ ਬਈ, ਬਹੁਤ ਵਧੀਆ ਕੰਮ ਕਰ ਰਹੇ ਆ।
ਦੱਬ ਦੇ ਹੇਠਾਂ।
ਚੱਲ ਬਾਈ ਚੱਲ, ਇਹ ਲੈ,
ਪਰ ਇੱਕ ਗੱਲ ਆ ਬਈ, ਉਹ ਆਪਾਂ ਜਿਹੜਾ ਕੰਮ ਕਰ ਰਹੇ ਆ ਨਾ, ਹਰੇਕ ਕੋਈ ਸਹਿਯੋਗ ਨਹੀਂ ਦਿੰਦਾ ਇਸ ਮਾ।
ਇਹ ਲੈ,
ਹਾਂ ਹਾਂ
ਹਾਂ, ਜੋ ਗੱਲ ਸਭ ਤੋਂ ਬੜੀ ਹੈ, ਹਰੇਕ ਕੋਈ ਸਹਿਯੋਗ ਨਹੀਂ ਦਿੰਦਾ।
ਚੱਲ ਬਾਈ,
ਬੇਸ਼ੱਕ ਆਪਣਾ ਘੁੰਮਣ ਖਾਤਰ ਆ ਜਾਏਂਗੇ ਪਿੰਡ ਮਾ, ਗੱਲਾਂ ਬਾਤਾਂ ਜਿੰਨੀਆਂ ਮਰਜ਼ੀ ਮਰਵਾ ਲੈ, ਸਵੇਰ
ਹਾਂ, ਉਹ ਗੱਲ ਬਾਈ ਤੇਰੀ ਬਰਾਬਰ ਦੀ ਗੱਲ ਆ।
ਚੱਲ ਬਾਈ।
ਤੇ ਸ਼ਾਮ ਤੱਕ ਮਰਾਈ ਜਾਂ, ਗੱਲਾਂ ਨਹੀਂ ਖਤਮ ਹੁੰਦੀਆਂ ਹੈਗੀਆਂ। ਇੱਧਰ ਕਿਸੇ ਨੇ ਗੌਰ ਨਹੀਂ ਕਰੀ ਅੱਜ ਤੱਕ।
ਹਾਂ, ਨਹੀਂ ਉਹ ਇਹ ਮਨ ਜਾ ਸੋਚਿਆ ਵਾਂ ਵੀ ਰਾਤ ਦੀ ਰਾਤ ਨੂੰ ਤੈਨੂੰ ਪਤਾ ਵੀ ਦਿਨ ਮਾ ਟਾਈਮ ਨਹੀਂ ਲੱਗਿਆ
ਇੱਧਰ ਆ, ਪੂਰਾ ਨਾ ਰੱਖ,
ਯਾਰ
ਕਦੇ।
ਪਰਾਂ ਰੱਖ, ਇੱਧਰ ਤੋਂ ਆਪੇ ਆ ਜਾਊਗਾ ਗੁਰਕਾ।
ਮੈਂ ਉਹ ਚੀਜ਼ਾਂ ਬੰਦਾ ਮਤਲਬ ਉਹੀ ਸੋਚ ਸਕਾ ਜਿਹੜੇ ਕੇ ਅੰਦਰ ਇਹ ਜਜ਼ਬਾ ਹੋਵਾ ਵੀ ਹਾਂ ਵੀ ਮੈਂ ਇਹ ਤਾਂ ਉਰੇ ਨੂੰ ਆਇਆ ਹੋਣਾ, ਗਿਆ ਹੋਣਾ,
ਕੋਈ ਨੀ, ਇੱਕ ਰੇੜੀ ਹੋਰ ਭਰ ਲਿਆ ਮੈਂ ਬਾਈ ਆਪਾਂ।
ਹਾਂ, ਮਾਰੇ ਮਨ ਮੈਂ ਵੀ ਡਹਿ ਕੇ ਬਚ ਗਏ ਮੈਂ ਦੋ ਵਾਰ।
ਤੈ ਫੀਲ ਲਈ ਆ ਨਾ, ਪਤਾ ਵੀ ਕੀ ਚੀਜ਼ ਹੈ ਕੀ ਨਹੀਂ।
ਹਾਂ ਹਾਂ ਹਾਂ
ਬਾਈ ਇੱਕ ਰੇੜੀ ਹੋਰ ਭਰ ਲਿਆ ਆਪਾਂ।
ਚੱਲ
ਹਾਂ, ਇੱਕ ਰੇੜੀ ਹੋਰ ਭਰ ਲਿਆ
ਤੁਹਾਨੂੰ ਪਤਾ ਹੈ ਤੁਹਾਨੂੰ ਈ ਵੀ ਉਹ ਜਦ ਹੋ ਗਈ ਕਸਾਰ,
ਠੀਕ ਹੈ।
ਪੂਰੀ ਮਿੱਟੀ ਦਬ ਗਈ ਐਨ, ਜੋ ਐਨ ਪੂਰਾ ਮਤਲਬ
ਬਾਈ, ਜੋਰੇ ਉਹਨੂੰ ਪਾ ਦੇਂਗੇ, ਦੇਖੀ ਥੋੜੀ ਜਿਹੀ ਇੱਕ ਰੇੜੀ।
ਚੱਲ ਆਹ ਚੱਲ ਠੀਕ ਹੈ।
ਸੜਕ ਤੇ ਵਧੀਆ ਹੀ ਬਣ ਜਾਏਗਾ। ਚੱਲ ਓਕੇ ਬ్రో।
ਬਾਈ ਕਿੰਨਾ ਟਾਈਮ ਹੋ ਗਿਆ ਲਗਿਆ ਸਾਨੂੰ?
ਬਾਈ ਹੋ ਗਿਆ ਅੱਧਾ ਘੰਟਾ।
ਅੱਛਾ,
ਹੋਰ ਬਾਈ?
ਫਿਰ ਬਾਈ ਦੋਵੇਂ ਥੰਮ ਬੰਦੇ
ਹਾਂ ਬਾਈ, ਦੋ ਹੀ ਆ ਫਿਲਹਾਲ, ਬੰਦਾ ਇੱਕ ਗਿਆ ਵਾ ਆਣੇ ਵਾਲਾ।
ਤਸਲਾ ਕਿਹੜਾ ਚੱਕੀ ਸਾਰੇ ਬੰਦੇ?
ਦੋਏ ਮੈਂ ਚੱਕਣਾ, ਮੈਂ ਮੈਂ ਢੋਵਾਂ ਤਸਲੇ ਸਾਰੇ।
ਹੁਣ ਦੋਵੇਂ ਭਰਨ ਲੱਗਦੇ ਨੇ ਹੈ। ਅੱਛਾ, ਤਾਂ ਫਿਰ ਕਾਊਂਟ ਹੋਆ।
ਇਹ ਬਸ ਉਰਾ
ਚੱਲ ਬਾਈ ਚੱਲ, ਉਹ ਕਹੀ ਗਿਰ ਗਈ ਬਾਈ ਆਪਣੀ ਹੈ। ਪਿੰਡ ਕੋਲੇ ਮਾਜਰੇ ਦੇ ਸਰਪੰਚ ਹੈ।
ਉਹ ਮੈਂ ਕਿਹਾ ਚਲੋ ਯਾਰ
ਬੋਰੀ ਬਸ ਬਸ
ਪਰ ਇੱਕ ਬਾਤ ਆ, ਉਹ ਤਾਂ ਥੋੜਾ ਚਿਰ ਚਲਾ ਦੇ ਲੀਵਰ ਜਾਣ
ਹਾਂ ਫਿਰ ਕਿਆ ਕਰੀਏ, ਜਿਹੜਾ ਮਾਰੇ ਹੱਥ ਮਾ ਤਾਂ ਮਨ ਤਾਂ ਉਹ ਕਰਦਾ ਯਾਰ।
ਮੈਂ ਮਿਲਿਆ ਨਹੀਂ ਸਮਾਨ।
ਔਰ ਦੋ ਰੋੜਾ ਜਾ ਹੋਗਾ ਨਾ ਜੀ,
ਰੋੜਾ ਤੋਂ ਚਕਾ ਦੇ ਕਿਤੇ ਜੇ ਹੈਗਾ ਗੇੜਦੇ ਕਿਵੇਂ ਵਾਰੀ ਮਾਰ ਮਿਲਿਆ ਨਹੀਂ ਮੈਨੂੰ ਕਿਤੇ ਯਾਰ।
ਅਸੀਂ ਜੇ ਫੜੀ ਮੈਂ ਕਿਹਾ ਇੱਧਰ ਹੀ ਹੈਗਾ ਵਿੱਚ।
ਕੋਈ ਜਗ੍ਹਾ ਜੁਗਾ ਦੇਖਣਾ ਨਹੀਂ ਦੇ।
ਮੈਂ ਕਿਹਾ ਯਾਰ ਫਿਰ ਬੰਬ ਬੁੰਬ ਗੇਰਨਾ ਤਾਂ ਪਿਆ ਪਿੰਡ
ਜਾਂ ਫਿਰ ਭੱਠੇ ਵਾਲੇ ਨੂੰ ਪੁੱਛਣਾ ਲੱਗੇ ਭੈਣ ਦਾ ਯਾਰ, ਉਹ ਦੇਖਦਾ ਜੇ ਜਾਇਆ ਮੈਂ ਭੱਠੇ ਵਾਲੇ।
ਪੁੱਛ ਦੇ ਪੁੱਛ ਲੈ। ਹਾਂ, ਟਰਾਲੀਓ ਪੁੱਛ ਲੈ ਫਿਰ ਤਾਂ ਟਰਾਲੀਓ ਭਰ ਲਿਆ ਮੈਂ।
ਥੋੜੀ ਜਿਹੀ ਉਰਾ ਗੇਰ ਤੇ ਇੱਕ ਥੋੜਾ ਜਿਹਾ ਅੱਗਾ ਉੱਠਾ ਗੇਰ ਤੇ ਯਾਰ।
ਹਾਂ,
ਹੋਰ ਕਰਾਂ ਬਾਈ ਪਿੱਛਾ ਰੇੜੀ?
ਚੱਲ ਮੈਂ ਕਿਹਾ ਉਹ ਪਤਾ ਹੀ ਚੱਕਰ ਆ, ਮੋਟਰਸਾਈਕਲ ਦਾ ਵੀ ਰਸਤਾ ਨਹੀਂ ਹੈਗਾ ਯਾਰ।
ਆਹ ਚੱਲ ਜਿੰਨੀ ਜੋਗੇ ਹੈ ਉਹ ਤਾਂ ਆਪਾਂ ਉਹੀ ਕਰ ਸਕਾ ਕਹਣਾ ਜਿਹੜੀ ਆਪਣੇ ਹੱਥ ਦੀ ਬਾਤ ਹੈ, ਬਿਨਾਂ ਉੱਤੇ ਤਾਂ ਆਪਾਂ ਕਰਦੇ
ਬਸ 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 ਹੋਰ ਹੂੰ, ਹੈ ਨਹੀਂ ਯਾਰ,
ਉਹ ਕੀ ਜੇ ਮੈਂ ਨਹੀਂ ਮਾਰੇ ਬਹੁਤ ਨੇ ਪੁੱਛਿਆ
ਇਹ ਤਾਂ ਇੱਕ ਦੇ ਲੀਲੇ ਕੇ ਉਹਦਾ ਪਿਆ ਮਾੜੇ ਨੂੰ ਟਿੱਕਾ ਉਹ
ਓ ਯਾਰ ਬਾਈ, ਜੇ ਤਾਂ ਉਹ ਟਰਾਲੀ ਹੁੰਦੀ ਨਾ ਅੱਜ, ਟਰਾਲੀ ਘੇਰ ਦਿੰਦੇ, ਪਰ ਕੰਮ ਗੇਰ ਕਾ ਆਇਆ ਥਾ ਭੈਣ ਜੀ ਤੇਰੀ ਸਮਾਂ।
ਦਿੰਦਾ ਨਹੀਂ ਕੋਈ
ਤੇ ਰੋੜਾ ਕਿੱਥਾ
ਹਾਂ, ਮਲਵਾ ਗੇਰ ਕਾ ਆਇਆ, ਉਹ ਕਹਿ ਰਿਹਾ ਲੈ ਜਾਓ ਕਹਾ ਜਿਹਨੂੰ ਚਾਹੀਦਾ।
ਫਿਰ ਤਾਂ ਕਰ ਲੈਂਦਾ ਗੱਲਬਾਤ।
ਪੈਂਦੀ ਤੇ ਆਪਾਂ ਕੱਟ ਦੇ ਫਿਰ ਤੈਨੂੰ ਦੇ ਦੇ ਕਰਾਂਗੇ।
ਕਰਦੇ ਆ।
ਹੂੰ।
ਚੱਲ ਬਾਈ, ਰੇੜੀ ਚੱਕ ਦੇ ਦਿਖਾਉਂਦਾ ਯਾਰ।
ਨਾ ਤਾਂ ਫਿਰ ਵੀ ਬਈ ਰਾਤ ਵੀ ਨੌਂ ਨੂੰ ਵੱਜ ਗਏ ਨਾ, ਸਾਢੇ ਨੌਂ ਹੋ ਗਏ।
ਨਹੀਂ। ਚੱਲ ਕੀ ਬਾਤ, ਪੈਣਾ ਹੀ ਆ।
ਆਹੋ ਚੱਲ ਪੈਣਾ ਤਾਂ ਹੈ ਹੀ ਆ।
ਮੋਟਰਸਾਈਕਲ ਆਤਾ ਮੈਨੂੰ ਉਹੀ ਆ ਗਿਆ ਹੈ। ਕਿੱਥੇ ਰਹਿਣਾ ਹੈ ਬੱਬੂ ਮਾਨ? ਓਏ ਬੱਬੂ ਮਾਨ ਆ ਗਿਆ।
ਸੜਕ ਬਾਰੇ ਪੁੱਛਣੇ।
ਬੱਬੂ ਮਾਨ।
ਆਹ ਬੱਬੂ ਮਾਨ।
ਅੱਛਾ ਬਾਈ, ਬੱਬੂ ਮਾਨ ਦਾ ਫੈਨ ਆ ਹੈ?
ਪੂਰਾ।
ਅੱਛਾ ਜੀ, ਵਾਹ ਜੀ ਵਾਹ। ਬਾਈ ਜੀ, ਇਹ ਬੰਦਾ ਮਿਲਿਆ ਆਪਾਂ ਨੂੰ ਬਾਈ, ਬੱਬੂ ਮਾਨ ਦਾ ਫੈਨ ਹੈ ਜਿਹੜਾ।